Hello ਜੀ, ਕਿਵੇਂ ਹੋ ਸਾਡੇ ਵਾਲਿਓ, ਠੀਕ ਹੋ?
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਲੱਭੀ ਜਾਂਦੇ ਹੋ ਫਿਰ ਹੈ ਵਲੋਗਾਂ ਦੇ ਵਿੱਚ ਵਲੋਗ ਘੱਟ ਆਉਂਦੇ ਆ ਨਾ। ਸੋ ਆ ਸਿੱਧੂ ਸਾਹਿਬ ਦੀ ਨੇ ਨਾ, ਤੇ ਇਹਨੇ ਬਿਜ਼ੀ ਕਰਤੇ ਆ।
ਇਹਦੇ ਕਰਕੇ ਅਸੀਂ ਬਹੁਤ ਬਿਜ਼ੀ ਹੋ ਗਏ, ਥੋੜਾ ਨਹੀਂ, ਤੇ ਨਾਲ ਘਰ ਦੇ ਕੰਮ, ਨਾਲੇ ਬੁਟੀਕ ਦੇ ਕੰਮ, ਨਾਲੇ ਆਪਦੇ ਜਿਹੜੇ ਨਿੱਕੇ ਮੋਟੇ ਹੁੰਦੇ ਆ ਹਨਾ, ਉਹ ਵੀ ਕਰਨਾ ਹੁੰਦਾ ਵਿੱਚ ਹੀ ਕੰਮਾਂ ਦਾ।
ਨਾਲੇ ਕਈਆਂ ਨੂੰ ਇਹ ਲੱਗਦਾ ਸੀਗਾ ਕਿ ਵਲੋਗਾਂ 'ਚ ਪੈਸੇ ਵਾਲੇ ਬਣਾਉਂਦੇ ਆ ਹਨਾ, ਦੇਖਿਓ
ਹਾਂ, ਪਹਿਲਾਂ ਬਹੁਤ ਕਮੈਂਟ ਆਉਂਦੇ ਹੁੰਦੇ ਸੀਗੇ।
ਇਦਾਂ। ਜੀ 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 ਕਰ ਦਈਏ ਬੰਦ ਫਿਰ ਵਲੋਗ ਕਰ ਦਈਏ। ਨਹੀਂ ਯਾਰ, ਤੁਸੀਂ ਸਾਡਾ ਪਰਿਵਾਰ ਹੋ, ਜਿਹੜੇ ਤੁਹਾਡੇ ਦਿਲੋਂ ਜੁੜੇ ਆ ਨਾ ਸਾਡੇ ਨਾਲ, ਉਹਨਾਂ ਨੂੰ ਛੱਡਣ ਨੂੰ ਜੀ ਨਹੀਂ ਕਰਦਾ ਯਾਰ, ਹਨਾ। ਤੇ ਸਿੱਧੂ ਸਾਹਿਬ ਪਏ ਆ ਸੁੱਤੇ।
ਇਹ ਮੇਰੀ ਸੋਨੂ ਜੀ ਸੁੱਤੀ ਪਈ ਆ।
ਅੱਜ ਮਨਪ੍ਰੀਤ ਥੋੜੀ ਚੇਂਜ ਲੱਗਦੀ, ਦੱਸਿਓ ਵੀ ਕੀ ਚੇਂਜ ਹੈ ਅੱਜ, ਕਮੈਂਟ ਕਰਿਓ ਕੀ ਚੇਂਜ ਆ, ਦੇਖੋ।
ਹਾਂ, ਸਾਰੇ ਜਾਣੇ ਕਮੈਂਟ ਕਰਿਓ ਕੀ ਮੇਰੇ ਵਿੱਚ ਚੇਂਜ ਲੱਗਦਾ ਤੁਹਾਨੂੰ, ਹਨਾ।
ਇਹ ਲੁੱਕ ਜੋ ਹੈ ਬਹੁਤ ਘੱਟ ਆਈ ਹੈ ਇਹ। ਅੱਜ ਸਵੇਰੇ ਸਵੇਰੇ ਕਹਿੰਦੀ ਜੱਸ ਮੇਰੇ ਸੰਦੂਰ ਪਾ ਕੇ ਦੀ। ਮੈਂ ਕਿਹਾ ਤੈਨੂੰ ਅੱਜ ਕਿੱਧਰ ਸੰਦੂਰ ਚੇਤੇ ਆ ਗਿਆ।
ਨਹੀਂ, ਅੱਜ ਮੈਂ ਵੰਗਾਂ ਵੀ ਪਾਉਣੀਆਂ ਮੇਰੇ ਕੱਚ ਦੀਆਂ।
ਕਿਉਂਕਿ ਮਨਪ੍ਰੀਤ ਦਾ ਘਰ ਵਾਲਾ ਚੱਲਿਆ ਜੀ ਬਾਹਰ, ਜੱਸ ਸਿੱਧੂ ਚੱਲਿਆ ਬਾਹਰ। ਹੁਣ ਤੁਹਾਨੂੰ ਬਾਹਰਲੇ ਟੂਰ ਦਿਖਾਵਾਂਗੇ, ਠੀਕ ਆ। ਸਾਡੇ ਸ਼ੋਅ ਆ ਬਾਹਰ, ਅਸੀਂ ਸ਼ੋਅ ਕਰਨ ਚੱਲੇ ਆ। ਸੋ ਕੱਲ੍ਹ ਨੂੰ ਮੇਰੀ ਫਲਾਈਟ ਆ ਤੇ ਮੈਂ ਐਂਡ ਮੇਰੀ ਟੀਮ ਤੇ ਅਸੀਂ ਚੱਲੇ ਆ ਪ੍ਰੋਗਰਾਮ ਕਰਨ, ਪਰ ਮੁੜ ਆਵਾਂਗੇ ਜਲਦੀ ਕਿਉਂਕਿ ਫਿਰ ਇੱਧਰ ਵੀ ਸਾਡੀ ਸ਼ੋਅ ਆ ਤੇ ਕੁਛ ਬਾਹਰ ਕਰਕੇ ਆਉਣੇ ਆ। ਐਤਕੀ ਵਾਹਿਗੁਰੂ ਨੇ ਸਬੱਬ ਬਣਾਇਆ ਹਨਾ ਇੰਡੀਆ ਤੋਂ ਬਾਹਰ ਟੂਰ ਲਾਉਣ ਦਾ, ਤੇ ਉੱਥੇ ਲਾਉਣੇ ਆ ਰੌਣਕਾਂ, ਤੇ ਨਾਲੇ ਤੁਹਾਨੂੰ ਵੀ ਵਲੌਗਾਂ ਦੇ ਜ਼ਰੀਏ ਤੁਹਾਨੂੰ ਜ਼ਰੂਰ ਆਪਾਂ ਤੁਹਾਡੇ ਨਾਲ ਵਲੌਗ ਜ਼ਰੂਰ ਪਾਵਾਂਗੇ ਹਨਾ, ਸਾਰਾ ਆਪਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਡੇ ਨਾਲ ਵਲੌਗ ਪਾਉਂਦੇ ਰਵਾਂਗੇ, ਠੀਕ ਆ। ਨਾ ਤੁਹਾਨੂੰ ਕੰਟਰੀ ਘੁਮਾਵਾਂਗੇ ਬਾਹਰਲੀ, ਠੀਕ ਆ। ਓਕੇ,
ਮੈਨੂੰ ਨਹੀਂ ਕਮਾਈ, ਦੇਖ ਲਓ ਕੰਟਰੀ ਉਹਨਾਂ ਨੇ ਬਾਹਰ ਲਈ, ਹਾਂ, ਮੈਨੂੰ ਇੱਥੇ ਛੱਡ ਚੱਲੇ।
ਆ ਛੋਟਾ ਕਰਕੇ ਆ, ਫਿਰ ਮੁੜ ਕੇ ਨਾ ਆਪਾਂ ਇੰਡੀਆ ਤੋਂ ਬਾਹਰ ਟੂਰ ਲਾਉਣੀ ਸ਼ੁਰੂ ਕਰਾਂਗੇ। ਤੇ ਆ ਛੋਟਾ ਹਾਲੇ, ਇਹ ਤੋਂ ਫਿਰ ਨਾ ਇਹ ਤੋਂ ਚੰਗਾ ਕੁਛ ਨਹੀਂ ਹੈਗਾ ਗਾ, ਤੇ ਬੱਚਾ ਫਿਰ ਰੋਣ ਰਾਣ ਲੱਗ ਜਾਂਦਾ, ਔਖਾ ਹੋ ਜਾਂਦਾ ਨਾ। ਓਕੇ, ਤੇ ਹੁਣ ਕਹਿੰਦੀ ਮੇਰੇ ਸੰਦੂਰ ਸੰਧਾਰ ਪਾ ਦੇ ਚੰਗੀ ਤਰ੍ਹਾਂ।
ਹਮ।
ਇਹਨੂੰ ਕਿਹਾ, ਕਹਿੰਦੀ ਕੱਲ, ਮੈਂ ਕਿਹਾ ਸੰਦੂਰ ਕਾਹਤੋਂ ਪਾਉਣਾ, ਕਹਿੰਦੀ ਕੱਲ ਨੂੰ ਤੂੰ ਉੱਡ ਜਾਣਾ ਫਿਰ।
ਆਏ ਹਾਏ,
ਮੈਂ ਕਿਹਾ ਸੰਦੂਰ ਦਾ ਕੀ ਲੇਖਾ,
ਇਹ ਤਾਂ ਮੈਂ ਗਿਆ ਹੀ ਨਹੀਂ ਗਾ, ਦੇਖਿਆ ਇੰਨੇ ਝੂਠ, ਇੰਨੇ ਝੂਠ ਬੋਲਦੇ ਹੋ ਤੁਸੀਂ।
ਸੰਦੂਰ ਦਾ ਮੈਂ ਕਿਹਾ ਲੇਖਾ ਤੇਖਾ ਕੀ ਹੋਏ ਤੇਰੇ।
ਨਹੀਂ, ਮੈਨੂੰ ਮੰਮੀ ਨੇ ਕਿਹਾ ਸੀ ਵੰਗਾ ਵੰਗਾ ਪਾ ਕੇ ਰੱਖ।
ਅੱਛਾ,
ਮੰਮੀ ਕਹਿੰਦੀ ਆ ਲਾ ਦੇ ਕਜਰੇ ਜੇ ਆਪਦੇ ਕੱਚ ਦੀਆਂ ਵੰਗਾਂ, ਬਸ ਸਾਉਣ ਦਾ ਮਹੀਨਾ ਵਾ।
ਅੱਛਾ, ਕੱਚ ਦੀਆਂ ਵੰਗਾਂ ਪਾਉਣੀਆਂ ਆ, ਚੱਕਰ ਆ।
ਯੈਸ, ਥੋੜੀ ਜਿਹੀ ਕੀ ਕਹਿ ਸਕਦੇ ਆ ਵੀ ਸਿੰਪਲ ਜੀ ਲੁੱਕ ਜਿਹੜੀ ਪਹਿਲਾਂ ਵਾਲੀ ਹੁੰਦੀ ਸੀ।
ਲੈ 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 ਲੈ, ਸਾਉਣ ਵੀ ਗਿਆ ਤੇ ਮੇਰਾ ਜੇਠ ਵੀ ਗਿਆ, ਹਾੜ ਵੀ ਗਿਆ ਤੇ ਮੇਰਾ ਕੀ ਚੇਤ ਵੀ ਗਿਆ। ਵੇ ਮੈਂ ਚੁੰਨੀ, ਵੇ ਮੈਂ ਖਿੱਚ ਕੇ ਤਿਆਰੀ ਬੈਠੀ ਆ, ਵੇ ਤੇਰੇ ਕਰਕੇ ਕੁਆਰੀ ਬੈਠੀ ਆ, ਤੂੰ ਤਾਂ ਵਿਆਹੀ ਬੈਠੀ ਆ।
ਮੈਨੂੰ ਨਹੀਂ।
ਕੰਮ ਹੀ ਗਲਤ ਹੋ ਗਿਆ ਸੀ।
ਠੀਕ ਆ,
ਠੀਕ ਹੈ।
ਠੀਕ ਆ। ਤੇ ਇੱਕ ਨਿੱਕੇ ਮੋਟੇ ਕੰਮ ਕਰਨੇ ਆ ਆਪਾਂ ਅੱਜ ਸ਼ਹਿਰ ਦੇ।
ਹਾਂ,
ਮੇਰੀ ਪੈਕਿੰਗ ਸਾਰੀ ਪਈ ਆ ਕਰਨ ਵਾਲੀ ਦੋਸਤੋ, ਤੇ ਪੈਕਿੰਗ ਕਰਨ ਵਾਲੀ ਆ, ਤੇ ਆਪਦਾ ਸਮਾਨ ਸਾਈਡ ਕਿੱਟ ਲੈਣ ਵਾਲੀ ਆ, ਨਿੱਕੇ ਨੰਨੇ ਕੰਮ। ਪਾਸਪੋਰਟ ਵੀ ਤੁਸੀਂ ਯਕੀਨ ਮੰਨਿਓ ਅੱਜ ਸਵੇਰੇ ਲੱਭਿਆ ਮੈਂ ਆਪਦਾ। ਮੈਂ ਕਿਹਾ ਉਧਰ ਮੈਂ ਜਹਾਜ਼ ਬੈਠਣਾ ਹੈ, ਉਹ ਲੱਭ ਗਏ ਸਾਰੇ ਹੀ।
ਮੇਰਾ ਕਿੱਥੇ ਰੱਖਿਆ ਤੁਸੀਂ? ਮੇਰਾ ਹੈਗਾ।
ਕੱਲ ਨੂੰ ਜਹਾਜ਼ ਬੈਠਣਾ ਤੇ ਅੱਜ ਮੈਂ ਮਾਤਾ ਨੂੰ ਕਿਹਾ, ਮੈਂ ਕਿਹਾ ਪਾਸਪੋਰਟ ਨਹੀਂ ਮੇਰਾ ਦੇਖਿਆ ਕਿੱਥੇ ਆ। ਤੇ ਬੇਬੇ ਕਹਿੰਦੀ ਮੈਨੂੰ ਤਾਂ ਪਤਾ ਨਹੀਂ। ਮੈਂ ਲੈ ਵੀ ਇਹ ਨਾ ਹੋਵੇ ਕਿਤੇ ਉਧਰ ਫਲਾਈਟ ਲੰਘ ਜੇ ਤੇ ਆਪਣਾ ਪਾਸਪੋਰਟ ਨਾ ਲੱਭੇ। ਸੋ ਅੱਜ ਪਾਸਪੋਰਟ ਸੌਖਾ ਹੀ ਲੱਭ ਗਿਆ, ਘਰੇ ਹੀ ਸੀਗਾ, ਸਾਂਭਿਆ ਕਿਤੇ ਜ਼ਿਆਦੇ ਪਿਆ ਸੀ। ਠੀਕ ਆ, ਆਜੋ ਫਿਰ ਚੱਲਦੇ ਆ ਮੋਗੇ ਨੂੰ।
ਠੀਕ ਹੈ।
ਫਿਰ ਅੱਜ ਵਾਲਾ ਵਲੌਗ ਕੰਟੀਨਿਊ ਕਰਦੇ ਆ ਆਪਾਂ ਸਾਰੇ।
ਅੱਜ ਆਪਾਂ ਜੱਸ ਨੂੰ ਸ਼ਾਪਿੰਗ ਕਰਾਉਣੀ ਆ, ਇਹਨਾਂ ਨੇ ਹੈਗਾ ਜਾਣਾ ਤੇ ਨਿੱਕਾ ਨੰਨਾ ਜਿਹਾ ਛੋਟਾ ਛੋਟਾ ਜਿਹਾ ਸਮਾਨ ਰਹਿ ਗਿਆ ਇਹਨਾਂ ਦਾ ਲੈਣ ਦਾ ਵਾਲਾ, ਤੇ ਉਹ ਆਪਾਂ ਲੈ ਕੇ ਦਵਾਂਗੇ।
ਇਹ ਅੱਜ ਘਰ ਵਾਲੀ ਸ਼ਾਪਿੰਗ ਕਰਾਉਣ ਲੱਗੀ ਮੈਨੂੰ।
ਮੇਰੇ ਤੋਂ ਪੈਸੇ ਭਾਲਦੇ ਆ ਹੁਣ।
ਜੇਬ ਖਰਚਾ ਕਿੰਨਾ ਦੇ ਕੇ ਤੋਰਨਾ ਫਿਰ
ਕਿੰਨਾ?
ਮੈਨੂੰ? ਜੇਬ ਖਰਚਾ ਕਿੰਨਾ ਦੇ ਕੇ ਤੋਰਨਾ?
ਜਿੰਨਾ ਕੁ ਤੁਸੀਂ ਮੈਨੂੰ ਪਿੰਡ ਜਾਣ ਲੱਗੀ ਨੂੰ ਦਿੰਦੇ ਸੀਗੇ, ਠੀਕ ਹੈ, ਓਨਾ ਕੁ ਮੈਂ ਤੁਹਾਨੂੰ ਖਰਚਾ ਦੇ ਦੂੰਗੀ।
ਆ ਹਾ ਹਾ, ਜਾਣ ਕੇ ਬੱਸ ਦਾ ਕਿਰਾਇਆ ਹੀ ਦੇਂਗੀ ਮੈਨੂੰ ਵੀ। ਆਪਾਂ ਵੀ ਡਾਈਟਿੰਗ ਤੇ ਆ ਹੁਣ, ਥੋੜਾ ਜਿਹਾ ਧਿਆਨ ਦਿੱਤਾ ਆਪਦੇ ਵੱਲ ਨੂੰ, ਕਿਉਂਕਿ ਹਨਾ। ਤੇ
ਇੱਧਰ ਆਪਾਂ ਕੋਈ ਡਾਈਟਿੰਗ ਤੇ ਨਹੀਂ ਗਏ, ਆਪਾਂ ਵਾਧੂ ਖਾਈਦਾ।
ਇੱਧਰ ਕੋਈ ਡਾਈਟਿੰਗ ਤੇ, ਕਿਉਂਕਿ ਇਹ ਨਾ ਯੁਵਰਾਜ ਛੋਟਾ ਤੇ ਫਿਰ ਇਹ ਤੋਂ ਭੁੱਖ ਨਹੀਂ ਕੱਟੀ ਜਾਂਦੀ, ਕਿਉਂਕਿ ਉਹ ਫੀਡ ਵਗੈਰਾ ਲੈਂਦਾ ਹਨਾ, ਫਿਰ ਉਹਦੇ ਕਰਕੇ ਅਸੀਂ ਕੰਪਰੋਮਾਈਜ਼ ਨਹੀਂ ਕਰਦੇ। ਤੇ ਇੱਧਰ ਆਪਾਂ ਥੋੜੇ ਫ੍ਰੀ ਆ, ਆਪਾਂ ਹੁਣ ਥੋੜਾ ਜਿਹਾ ਆਪਦੇ ਆਪ ਨੂੰ ਫਿੱਟ ਕਰਨ ਤੇ ਲੱਗੇ ਹੋਏ ਆ। ਐਕਸਟਰਾ ਚਰਬੀ ਚੜ ਗਈ ਮਿੱਤਰੋ ਖਾ ਖਾ, ਕਿਉਂਕਿ ਕੰਮ ਜ਼ੋਰ ਥੋੜਾ ਲਾਉਣੇ ਆ ਤੇ ਕੈਲਰੀ ਜ਼ਿਆਦਾ ਲੈ ਰਹੇ ਆ ਆਪਾਂ। ਹੁਣ ਕੈਲਰੀ ਕਢਾਈ ਆ, ਐਕਸਰਸਾਈਜ਼ ਆਪਾਂ ਹਜੇ ਬਿਲਕੁਲ ਨਹੀਂ ਲਾ ਰਹੇ, ਤੇ ਹੁਣ ਹੌਲੀ ਹੌਲੀ ਆਪਦੇ ਧਿਆਨ ਦੇਵਾਂਗੇ। ਓਕੇ, ਠੀਕ ਆ, ਭੁੱਲ ਨਾ ਜਾਇਓ ਕਿਤੇ। ਓਕੇ, ਜੁੜੇ ਰਹੋ, ਠੀਕ ਆ। ਆ ਜਾਓ ਫਿਰ ਆਪਾਂ ਕਰਦੇ ਆ ਕੰਟੀਨਿਊ ਅੱਜ ਵਾਲਾ ਵਲੌਗ। ਆਪਾਂ ਕਰਦੇ ਆ ਸ਼ਾਪਿੰਗ, ਨਾਲੇ ਕੁਝ ਪੈਕਿੰਗ ਵਗੈਰਾ ਕਰਨੀ ਆ, ਤੇ ਕੱਲ ਰਾਤ ਨੂੰ ਹੈਗੀ ਆਪਣੀ ਫਲਾਈਟ, ਕੱਲ ਆਪਾਂ ਨਿਕਲਣਾ। ਠੀਕ ਆ, ਤੇ ਫੈਮਿਲੀ ਦੇ ਵਿੱਚ ਸਾਰੇ ਜਾਣੇ ਦਿਖਾਉਣੇ ਆ ਮਗਰੋਂ ਫੈਮਿਲੀ 'ਚ ਕਿੰਨੇ ਜਾਣੇ, ਸਾਰੇ ਜਾਣੇ, ਪੂਰਾ ਭਰਿਆ ਭਰਿਆ ਘਰ ਹੋਊਗਾ ਆਪਣਾ। ਇਹ ਨਹੀਂ ਗਾ ਕਿ ਜੱਸ ਚਲਿਆ ਗਿਆ ਤੇ ਸ਼ਾਇਦ ਘਰੇ ਕੋਈ ਵੀ ਨਹੀਂ। ਤੇ ਆਪਣੇ ਤੁਹਾਨੂੰ ਪਤਾ ਪਾਵਰਫੁਲ ਹੁੰਦਾ
ਆਪਾਂ ਇੰਜੋਏ ਕਰਾਂਗੇ, ਆਪਾਂ ਸਾਰਿਆਂ ਨੂੰ ਲੈ ਕੇ ਆਉਣਾ, ਦੀਦੀ ਹੁਣਾਂ ਨੂੰ, ਸਾਰਿਆਂ ਨੂੰ, ਮੰਮੀ ਡੈਡੀ ਜੀ ਨੂੰ, ਸਾਰਿਆਂ ਨੂੰ ਇਕੱਠੇ ਕਰ ਲੈਣਾ।
ਸੇ ਸਾਰਿਆਂ ਨੇ,
ਅਸੀਂ ਕਰਾਂਗੇ ਫੰਕਸ਼ਨ, ਇਹ ਆਪਦਾ ਫੰਕਸ਼ਨ ਕਰਨਗੇ।
ਸਾਰੇ ਰਿਸ਼ਤੇਦਾਰਾਂ ਨੇ ਰਹਿਣਾ ਜਿੰਨੀ ਦੇਰ ਮੈਂ ਆਉਂਦਾ ਨਹੀਂ, ਸਾਰੇ ਇਦਾਂ ਖੜ ਗਏ ਨਾਲ ਆਪਣੇ। ਤੁਹਾਨੂੰ ਪਤਾ ਕਿ ਹਨਾ ਕਿ ਜਦੋਂ ਆਏ ਨਹੀਂ ਹੈ, ਇਕੱਲੇ ਨਹੀਂ, ਜਦੋਂ ਕਹਿੰਦੇ, ਮੈਂ ਅੱਗੇ ਵੀ ਕਹਿੰਦਾ, ਜਦੋਂ ਆਪਣੇ ਸਾਰੇ ਖੜ ਜਾਂਦੇ ਨਾ ਆ ਕੇ, ਉਦੋਂ ਬੰਦਾ ਇਕੱਲਾ ਨਹੀਂ ਹੁੰਦਾ। ਓਕੇ, ਉਹ ਪਤਾ ਨਹੀਂ ਕਿਹੜੇ ਜਿਹੜੇ ਆਪਦੇ ਰਿਸ਼ਤੇਦਾਰ ਨੂੰ ਸਟੇਟਸ ਲਾ ਲਾ ਗਾਲਾਂ ਕੱਢਦੇ ਰਹਿੰਦੇ, ਪਰ ਮੈਂ ਨਹੀਂ ਮਾੜਾ ਕਹਿੰਦਾ ਆਪਦੇ ਸਾਡੇ ਰਿਸ਼ਤੇਦਾਰ ਨੂੰ, ਸਾਡੇ ਰਿਸ਼ਤੇਦਾਰ ਵਧੀਆ ਸਾਰੇ। ਠੀਕ ਆ, ਆਓ ਫਿਰ ਕਰਦੇ ਹਾਂ ਕੰਟੀਨਿਊ। ਕਿੰਨਾ ਫਿਕਰ ਆ ਇਹਨੂੰ, ਇਹਨੂੰ ਆਈ ਆ ਕਿ ਇੱਕ ਤਾਂ ਇਹਦੀ ਸਭ ਤੋਂ ਵੱਡੀ ਡਿਊਟੀ ਮੇਰੇ ਤੇ ਲੱਗੀ ਮੈਨੂੰ ਨਮਾਉਣ ਦੀ। ਠੀਕ ਆ, ਇਹਨੂੰ ਆਏ ਹੋਏ ਇਹ ਨਾ ਹੋਵੇ ਨਹਾਵੇ ਨਾ ਇਹ।
ਮੈਂ ਪਹਿਲਾਂ ਕਿਹਾ ਨਹੀਂ, ਆਪਦਾ ਬਾਡੀ ਵਾਸ਼ ਵਗੈਰਾ ਆਪਦਾ ਨਾਲ ਲੈ ਕੇ ਜਾਇਓ ਸਾਰਾ ਕੁਝ।
ਹਾਂ, ਸਾਬਣ ਨਹੀਂ ਲੈ ਕੇ ਜਾਣਾ, ਬੋਡੀ ਵਾਸ਼ ਲੈ ਕੇ ਜਾਣੀ ਨਾ, ਇੱਕ ਦੂਜੇ ਦਾ ਸਾਬਣ ਨਾ ਲਾਈ ਜਾ ਕੇ ਉੱਥੇ, ਕਿਸੇ ਦਾ ਸਾਬਣ ਨਾ ਲਾਈ ਜਾਈ ਇੱਕ ਦੂਜੇ ਦਾ।
ਪਹਿਲਾਂ ਹੀ ਆਪਾਂ ਸਮਝਾਈ ਜਾਂਦੇ ਹਾਂ ਇਹਨਾਂ ਨੂੰ ਵੀ ਇਹ ਆਪਦੀ ਤਿਆਰੀ ਕਰਕੇ ਜਾਓ।
ਠੀਕ ਆ। ਅਸੀਂ ਉੱਤੇ ਬੀਚ ਤੇ ਨਹਾਉਣਾ ਸਮੁੰਦਰ ਤੇ, ਸੜੀ ਜੀ ਨਿੱਕਰ ਲੈ ਜਾਣੀ ਫੁੱਲਾਂ ਵਾਲੀ, ਅਸੀਂ ਤਾਂ ਬੀਚ ਤੇ ਬਹਿ ਜਾਣਾ ਜਾ ਕੇ।
ਅੱਛਾ, ਇਹ ਝੂਠ ਬੋਲਦੇ ਆ, ਉਦਾਂ ਦੀ ਇਹਨਾਂ ਨੇ ਨਿੱਕਰ ਨਹੀਂ ਲਈ ਹੈਗੀ ਫੁੱਲਾਂ ਫੁੱਲਾਂ ਵਾਲੀ।
ਹੈਂ, ਬੀਚ ਬੂਚ ਦਿਖਾਉਣੇ ਆ ਤੇ
ਮੈਂ ਇਹਨਾਂ ਨੂੰ ਛੇੜਦੀ ਸੀਗੀ, ਇਹ ਫੁੱਲਾਂ ਵਾਲੀ ਫੁੱਲਾਂ ਵਾਲੀ ਨਿੱਕਰ ਕਰਦੇ ਸੀ, ਮੈਂ ਕਿਹਾ ਲਈ ਤਾਂ ਹੈ ਨਹੀਂ ਹੁਣ ਫੁੱਲਾਂ ਵਾਲੀ ਨਿੱਕਰ।
ਫੁੱਲਾਂ ਵਾਲੀ ਜਾਂ ਸਪਰਿੰਗਾਂ ਵਾਲੀ, ਪਤਾ ਲੱਗੇ ਯਾਰ ਵੀ ਇੰਡੀਆ ਤੋਂ ਬੰਦੇ ਆਏ ਆ। ਹੁਣ ਅਸੀਂ ਪਹੁੰਚ ਗਏ ਹਾਂ ਡਾਕਟਰ ਸਾਹਿਬ ਕੋਲੇ, ਡੈਂਟਲ ਡਾਕਟਰ ਸਾਹਿਬ ਕੋਲੇ ਪਹੁੰਚ ਗਏ ਅਸੀਂ। ਤੇ ਸਿੱਧੂ ਸਾਹਿਬ ਆ ਗਏ ਮੇਰੀ ਬੁੱਕਲ ਚ, ਅੱਧਾ ਕਾਕਾ ਸੁੱਤਾ ਅੱਧਾ ਜਾਗਦਾ, ਆਰਾਮ ਨਾਲ ਦੇਖੀ ਜਾਂਦਾ ਹੁਣ। ਓਏ ਭਲਵਾਨਾ, ਓਏ ਸਿੱਧੂ ਸਾਹਿਬ ਕਿਵੇਂ ਆ? Good morning, have a great day. ਗਾਣਾ ਸੁਣਨਾ? ਗਾਣਾ ਸੁਣਾਵਾਂ? ਗਾਣਾ ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਬੇਬੇ ਚਾਹੁੰਦੀ ਕਿਸੇ ਹੋਰ ਨੂੰ। ਟੈਣਾ। ਇਹ ਗਾਣਾ ਸੁਣਿਆ ਕੋਈ ਤੁਸੀਂ? ਦੱਸਿਓ ਕਮੈਂਟ ਕਰਕੇ। ਉਹ ਵੀ ਆਨੇ ਗਾਣਾ। ਬਾਪੂ ਕਿਹੜਾ ਸਿਗਨਲ ਫੜ ਲਿਆ? ਏ ਕਿਹੜਾ ਸਿਗਨਲ ਫੜ ਲਿਆ ਬਾਪੂ? ਉਹਨੂੰ ਵੀ ਪਤਾ ਲੱਗ ਗਿਆ ਗਲਤ ਗਾਣਾ ਸੁਣਾਤਾ। ਅੱਜ ਤਾਂ ਗੁੱਸੇ 'ਚ ਵੇਖਦਾ। ਸਹੀ ਗਾਵਾਂ ਜਾਂ ਸਹੀ ਗਾਉਣਾ? ਸਹੀ ਗਾਵਾਂ? ਸੁੱਤਾ ਪਿਆ ਜਾਣਾ ਹਾਂ। ਇਹ ਹੈ ਮੇਰੀ ਜਾਨ ਹੈ, ਇਹ ਯਾਰ ਮੇਰਾ ਪੱਕਾ। ਇਹ ਹਰੀ ਪਿਓ ਪੁੱਤ ਦੀ ਜੋੜੀ ਹੈ, ਰਾਮ ਮਲਾਈ ਜੋੜੀ, ਇੱਕ ਛੈਣੀ ਇੱਕ ਹਥੌੜੀ। ਇਹ ਤਾਂ ਨਿੱਕੀ ਜਿਹੀ ਛੈਣੀ ਹੈ, ਇਹ ਛੈਣੀ। ਪਾਪਾ ਨੇ ਚਲੇ ਜਾਣਾ ਫੇਰ। ਓਏ ਜੀ ਲੱਗ ਜੂ ਤੇਰਾ ਪਾਪਾ ਬਿਨਾਂ? ਪਾਪਾ ਬਿਨਾਂ ਜੀ ਲੱਗ ਜੂ? ਮਨਪ੍ਰੀਤ ਨੇ ਇੱਕ
ਹੂੰ
ਜਾੜ ਨਵੀਂ ਲਵਾਈ ਆ, ਨਹੀਂ ਕੈਪ ਚੜਾਇਆ ਜੀ, ਤੇ ਡਾਕਟਰ ਨੇ ਕਿਹਾ ਅੱਧਾ ਘੰਟਾ ਬੋਲਣਾ ਨਹੀਂ।
ਹੂੰ
ਸੋ ਤਾੜੀਆਂ ਵਜਾਓ ਸਾਰੇ ਜਣੇ, ਵਾਹ ਜੀ ਵਾਹ। ਅੱਧਾ ਘੰਟਾ ਜ਼ਿੰਦਗੀ ਸ਼ਾਂਤੀ ਦੀ ਸ਼ਾਂਤੀ ਦੀ ਸ਼ਾਂਤੀ ਦੀ ਗੁਜ਼ਰੂਗੀ।
ਹੂੰ
ਡਾਕਟਰ ਨੂੰ ਮੈਂ ਹੋਰ ਦਿੱਤਾ 500, ਮੈਂ ਕਿਹਾ ਘੰਟਾ ਕਰਦੇ 5000 ਦੇ ਕੇ ਨਾ ਕੱਲ ਤੱਕ ਕਰਾ ਲੈਂਦੇ ਨਾ ਕਿਤੇ। ਆਏ ਹਾਏ ਹਾਏ, ਸੁਖੀ ਸੁਖੀ ਜਹਾਜ਼ ਚੜ੍ਹਦੇ।
ਹੁਣ ਕੱਲਾ ਹੱਸ ਸਕਦੀ ਆ ਇਹ, ਨਹੀਂ ਬੋਲ ਨਹੀਂ ਸਕਦੀ। ਡਾਕਟਰ ਨੇ ਕਿਹਾ ਅੱਧਾ ਘੰਟਾ ਕੁਛ ਨਹੀਂ ਖਾਣਾ। ਆਪਾਂ ਤਾਂ ਚੱਲਣੇ ਤੇ ਸਨੈਕਰ ਤੇ, ਫਿਰ ਆਪਾਂ ਤਾਂ ਖਾ ਸਕਦੇ, ਮੈਨੂੰ ਤਾਂ ਬੰਦ ਨਹੀਂ ਕੀਤਾ ਹਨਾ।
ਹੂੰ।
ਲਓ ਜੀ ਭਲਵਾਨ ਉੱਠ ਗਿਆ ਆਪਣਾ। ਊਂ ਊਂ ਕਰਦੀ ਆ ਯਾਰ ਕਿਤੇ ਹਨਾ। ਹਾਂ, ਕਿੰਨਾ ਵਧੀਆ ਲੱਗਦਾ ਹਨਾ ਕਿ ਬੰਦਾ ਹੀ ਬੋਲਦਾ ਹੋਵੇ ਤੇ ਘਰ ਵਾਲੀ ਬੋਲਦੀ ਨਾ ਹੋਵੇ ਅੱਗੋਂ ਹਨਾ। Catch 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 catch, ਹੱਥ ਤਾਂ ਚੱਲਦਾ, ਕਹਿੰਦੀ ਜ਼ਬਾਨ ਨਹੀਂ ਚੱਲਦੀ। ਓਏ ਸਿੱਧੂ ਸਾਹਿਬ, ਓਏ ਭਲਵਾਨਾ, ਓਏ ਆਉਣ ਵਾਲੇ ਟਾਈਮ ਦੇ ਰਣਜੀਤ ਬਾਵਿਆ। ਇਹ ਸਿੰਗਰ ਬਣਾਉਣਾ ਆਪਾਂ ਇਹਨੂੰ ਵੱਡੇ ਹੋਏ ਨੂੰ। ਆਪਾਂ ਖੇਤੀ ਕਰਦੇ ਕਰਦੇ ਗਾਉਣ ਵਾਲੀ ਲਾਈਨ ਚ ਆ ਗਏ, ਬਟ ਆਪਾਂ ਇਹਨੂੰ ਸਿੰਗਰ ਬਣਾਉਣਾ। ਗਾਏਗਾ ਫਿਰ? ਤਿਆਰ ਆ। ਓਏ ਯੁਵਰਾਜ, ਓਏ ਸੁਰ ਸਿੱਧਾ ਲਾਏਂਗੇ ਪੁੱਠਾ ਸਿੱਧਾ ਲਾਏਂਗੇ ਬਾਪੂ ਵਾਂਗੂ? ਸੁਰ ਸਰ ਨਹੀਂ ਆਉਂਦੇ ਤਾਂ ਆਪਣੇ ਜੱਟਾਂ ਦੇ ਮੁੰਡੇ ਬਿਨਾਂ ਸੁਰ ਤੋਂ ਹੀ ਗਾਉਂਦੇ ਆ ਹਨਾ। ਓਏ ਠੀਕ ਆ ਨਾ, ਡਨ ਆ ਨਾ? ਚੀਜੀ ਖਾਏਗਾ ਫਿਰ ਯੁਵਰਾਜ? ਇਹਦੀ ਨਿੱਕੀ ਜਿਹੀ ਸਮੈਲ ਬਾਤ ਕਰਦਾ। ਹੁਣ ਇਹ ਪੇਤੀ ਹੋ ਚੱਲਿਆ। ਚਲੋ ਖਾ ਲਈ ਕੁਛ ਫਿਰ। ਠੀਕ ਆ। ਹੂੰ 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 ਸਹੀ ਆ, ਹੁਣ ਜੋ ਮਰਜ਼ੀ ਬੋਲਾਂ।
ਬੋਲ ਕੇ ਦੇਖੋ।
ਓਏ ਚੱਲ ਵੀ, ਓਏ ਚੱਲ ਵੀ, ਚੱਲ ਵੀ, ਚੱਲ ਵੀ। ਹੁਣ ਯੁਵਰਾਜ ਸਿੱਧੂ ਵੀ ਉਹਨੂੰ ਪਤਾ ਲੱਗਦਾ ਚੀਜ਼ ਖਾਣ ਵਾਲੀ ਹੈ। ਹਲੇ ਇਹਨੂੰ ਪਾਣੀ ਵੀ ਨਹੀਂ ਦੇਣ ਲੱਗੇ, ਕਿਉਂਕਿ 6 ਮਹੀਨਾ ਜਦੋਂ ਹੋ ਗਿਆ ਫਿਰ ਇਹਨੂੰ ਪ੍ਰੋਪਰ ਆਪਾਂ ਹੌਲੀ ਹੌਲੀ ਇਹਨੂੰ ਡਾਈਟ ਸ਼ੁਰੂ ਕਰਾਂਗੇ ਇਹਦੀ। ਅਤੇ ਹਲੇ ਤਾਂ ਮਦਰ ਫੀਡ 'ਤੇ ਹੀ ਆ, ਬਟ ਇਹ ਹੁਣ ਕੋਈ ਵੀ ਚੀਜ਼ ਨੂੰ ਦੇਖਦਾ ਤਾਂ ਇਹ ਖਿੱਚਦਾ, ਮੈਂ ਦੇਖਦਾ ਵੀ ਮੈਂ ਹਰੇਕ ਚੀਜ਼ ਫੜ ਕੇ ਮੂੰਹ 'ਚ ਪਾਵਾਂ। ਪੂਰਾ ਹੱਕ ਜਤਾਉਣ ਲੱਗ ਗਿਆ ਹੁਣ ਇਹ ਵੀ।
ਹਾਂਜੀ ਹਾਂਜੀ।
ਇੱਧਰ ਸਿੱਧੂ ਸਾਹਿਬ ਬੇਬੇ ਨਾਲ ਆਪਦੀ ਨਾਲ ਗੱਲਾਂ ਕਰਨ ਲੱਗੇ ਹੋਏ ਆ। ਓਏ
ਹੁਣ ਨਹੀਂ ਸੁਣਾਉਣੀਆਂ, ਕੈਮਰੇ ਸਾਹਮਣੇ ਨਹੀਂ ਸੁਣਾਉਣੀਆਂ।
ਕੀ ਗੱਲ ਟਾਂ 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 ਕੀ ਕਹਿਣਾ, ਕੀ ਸਮਝਾਉਣਾ ਹੈ?
ਕੁਛ ਨਹੀਂ ਪਾਪਾ, ਸਾਡੀ ਸੀਕ੍ਰੇਟ ਗੱਲਾਂ ਸੀ, ਸੀਕ੍ਰੇਟ ਗੱਲਾਂ ਸੀ ਸਾਡੀਆਂ।
ਨਵਾਂ ਕੰਮ ਹੀ, ਨਵਾਂ ਕੰਮ ਹੀ ਸਿੱਖਦਾ। ਕਰੰਸੀ ਵੀ ਕੁਛ ਚੇਂਜ ਹੋ ਗਈ ਹੈ ਮਿੱਤਰੋ। ਤੇ
ਹੁਣ ਕੀ ਰਹਿ ਗਿਆ?
ਹੁਣ ਆਪਣਾ ਰਹਿ ਗਿਆ ਹੈਂਡਬੈਗ ਤੇ ਸਾਈਡ ਕੈਟ।
ਹੂੰ।
ਸੋ ਮਨਪ੍ਰੀਤ ਸ਼ਾਪਿੰਗ ਕਰਾ ਰਹੀ ਹੈ, ਮੈਂ ਕਿਹਾ ਲਾਲ ਚੱਲ ਲੈ ਲਈਏ, ਖਰੀਦ ਲਈਏ।
ਨਾ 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 ਨਾ, ਮੇਰਾ ਨਾਂ ਨਹੀਂ ਲੈਣਾ।
ਆਏਗਾ, ਤੁਸੀਂ ਮੈਨੂੰ ਜਾਣ ਤੋਂ ਪਹਿਲਾਂ ਸ਼ਾਪਿੰਗ ਕਰਾ ਕੇ ਗਏ ਹੋ।
ਹਾਂ ਹਾਂ ਹਾਂ, ਮੈਂ ਸ਼ਾਪਿੰਗ ਕਰਾ ਰਿਹਾ ਜਾਣ ਤੋਂ ਪਹਿਲਾਂ।
ਹੂੰ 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 ਠੀਕ ਹੈ ਜੀ, ਚੱਲੀਏ ਹੁਣ।
ਚਲੋ। ਆਰਾਮ ਕਰ ਲਾ ਹੁਣ, ਸਾਨੂੰ ਵੀ ਆਰਾਮ ਕਰ ਲੈਣਾ ਥੋੜਾ ਜਿਹਾ। ਲਓ ਵੀ ਦੋਸਤੋ, ਹੁਣ ਆਪਾਂ ਇੱਥੇ ਲੈਣ ਲੱਗੇ ਆ ਹੈਂਡਬੈਗ। ਕਿਹੜਾ? ਨਹੀਂ, ਇਹ ਪ੍ਰੋਫੈਸ਼ਨਲ ਜਿਹਾ ਨਹੀਂ ਲੱਗਦਾ, ਇਹ ਨਹੀਂ ਚਾਹੀਦਾ। ਪੂਰਾ ਘੰਟਾ ਹੋ ਗਿਆ ਮਨਪ੍ਰੀਤ ਨੂੰ ਲੱਗੀ ਨੂੰ। ਮੈਂ ਨਿੱਕਾ ਨੰਨਾ ਦਾ ਸਾਰਾ ਸਮਾਨ ਲੈ ਲਿਆ, ਬਟ ਇਹਦੇ ਵੰਗਾਂ ਹੀ ਨਹੀਂ ਪਸੰਦ ਆਉਂਦੀਆਂ। ਕਦੇ ਸਾਈਜ਼ ਵੱਡਾ ਆ ਜਾਂਦਾ, ਕਦੇ ਛੋਟਾ ਆ ਜਾਂਦਾ। ਜੇ ਕੋਈ ਮੇਚ ਆਉਂਦੀ ਆ ਤਾਂ ਕਲਰ ਪਸੰਦ ਨਹੀਂ ਆਉਂਦਾ। ਕਹਿੰਦੀ ਸਾਉਣ ਮਹੀਨਾ ਤੇ ਮੈਂ ਵੰਗਾਂ ਪਾਉਣੀਆਂ ਕੱਚ ਦੀਆਂ, ਜਿਹੜੀਆਂ ਛਣ ਛਣ ਕਰਨ, ਤੇ ਬਟ ਹੁਣ ਪਸੰਦ ਆਉਂਦੀਆਂ ਨਹੀਂ ਪਈਆਂ ਕੋਈ। ਇਹਨੇ ਕੁਛ ਨਹੀਂ ਕਰਨਾ, ਦੇਖੋ ਇਹਨੇ ਟਾਈਮ ਹੀ ਖਰਾਬ ਕਰਨਾ। ਦੇਖੋ ਦੇਖ ਦੂਖ ਕੇ ਮਗਰੋਂ ਕਹਿਣਾ ਮੇਰੇ ਸੈੱਟ ਹੀ ਨਹੀਂ ਆਈਆਂ ਕੋਈ। ਮੈਂ ਸਾਰੀ ਸ਼ਾਪਿੰਗ ਕਰ ਲਈ ਆ ਤੇ ਇਹ ਤੋਂ ਵੰਗਾਂ ਹੀ ਨਹੀਂ ਪਸੰਦ ਆਈਆਂ,
ਮੈਂ ਉਹੀ ਦੇਖਦੀ ਆ, ਕੋਈ ਨਾ।
ਇਹ ਤੋਂ ਰੰਗ ਹੀ ਨਹੀਂ ਪਸੰਦ ਆਏ।
ਨਹੀਂ ਪਸੰਦ ਆਇਆ ਹੁਣ।
ਹੈਂ,
ਹੂੰ।
ਮੈਂ ਸਾਰਾ ਸਮਾਨ ਖਰੀਦ ਲਿਆ ਉਹਦਾ।
ਨਹੀਂ।
ਸਹੀ ਗੱਲ ਆ, ਬੰਦੇ ਦੀ ਜਾਂ ਹਾਂ ਹੁੰਦੀ ਹੈ ਤੇ ਜਾਂ ਨਾ ਹੁੰਦੀ ਹੈ। ਇਹਦੀ ਸਾਡੇ ਇਹਦੀ ਵਿੱਚ ਵਿਚਾਲਾ ਚੀਜ਼ ਨਾ ਛੱਡਣੀ ਹੈ ਤੇ ਨਾ ਲੈਣੀ ਆ।
ਆ ਸੋਹਣਾ ਲੱਗਾ ਇਹਦੇ ਵਿੱਚ।
ਨੋ।
ਕੀ ਚਾਰਜ ਲੈਣਾ?
ਡਾਰਕ ਪਿੰਕ ਅੱਛਾ ਲੱਗੂਗਾ।
ਚੱਲ ਇਹ ਤੂੰ ਲੈਣੇ ਨਹੀਂ, ਚੱਲ ਘਰੇ ਰੋਟੀਆਂ ਰਾਟੀਆਂ ਲਾਈ ਕੇ ਜਾ ਕੇ ਪਕਾਈ ਕਰਾਈ ਜਾਂਦੀ ਉਹਨਾਂ ਦੀ ਵੀ। ਬਸ ਘੰਟਾ ਲਾ ਕੇ ਤੇ ਬਸ ਹੁਣ ਬਾਈ ਪੈਸੇ ਪਾਓ ਇਹਨੂੰ, ਜਿੰਨਾ ਤੁਹਾਡੀ ਭਕਾਈ ਕਰਾਈ ਉਹਦਾ ਐਕਸਟਰਾ ਇਹਨੂੰ ਚਾਰਜ ਪਾਓ।
ਚਲੋ ਪੇ ਕਰੋ ਹੁਣ।
ਹਾਂ ਚੱਲ ਚੱਲ, ਤੂੰ ਕਰਵਾ ਕੇ ਦੇ ਰਹੀ ਸ਼ਾਪਿੰਗ ਮੈਨੂੰ, ਸ਼ਾਪਿੰਗ ਕਰਵਾ ਕੇ ਦੇ ਰਹੀ।
ਨਹੀਂ ਨਹੀਂ, ਨਹੀਂ।
ਚੱਲ ਕੱਢ ਗੂਗਲ ਪੇ। ਕਿੰਨਾ ਕੁ ਬਣ ਗਿਆ ਬਿੱਲ ਬਾਈ?
ਠੀਕ ਹੈ।
ਓ
ਹੁਣ
ਦੇ ਹੁਣ ਕੀ ਫਿਰ।
ਸੋ ਲਾਸਟ ਦੇ ਵਿੱਚ ਰਹਿ ਗਏ ਆਪਣੇ ਬੂਟ ਖਰੀਦਣ ਵਾਲੇ ਦੋਸਤੋ, ਤੇ ਹੁਣ ਬੂਟ ਵੀ ਖਰੀਦ ਹੀ ਲਈਏ। ਤੇ ਬੂਟ ਬੜੇ ਘੈਂਟ ਨੇ। ਯੁਵਰਾਜ ਵੀ ਪੂਰਾ ਦੇਖ ਰਿਹਾ ਵੀ ਕੀ ਹੋ ਰਿਹਾ, ਕਿਉਂਕਿ ਯੁਵਰਾਜ ਵੀ ਸਾਡੇ ਨਾਲ ਗਿੱਝ ਗਿਆ ਤੁਰ ਫਿਰ ਕੇ ਨਾ ਉੱਦਾਂ ਹੀ। ਸੋ ਆਹ ਮੈਨੂੰ ਸੋਹਣੀ ਲੱਗ ਰਹੇ ਆ, ਹੁਣ ਆਪਾਂ ਟਰਾਈ ਕਰਕੇ ਦੇਖਦੇ ਹਾਂ ਕਿਹੜੇ ਵਧੀਆ ਲੱਗਦੇ ਨੇ। ਲਓ ਵੀ ਦੋਸਤੋ, ਹੁਣ ਪਹੁੰਚ ਗਏ ਆਪਾਂ ਨਾਈਕੀ ਦੇ ਸ਼ੋਰੂਮ ਦੇ ਵਿੱਚ। ਬੂਟ ਦੱਸਿਓ ਘੈਂਟ ਲੱਗਦੇ। ਸ਼ਾਪਿੰਗ ਕਰਾ ਕੇ ਦੇਣ ਲੱਗੀ ਪ੍ਰੀਤੋ ਅੱਜ, ਦਲੇਰ ਹੋਈ ਵੀ ਆ। ਇਹਦਾ ਘਰ ਵਾਲਾ ਬਾਹਰ ਚੱਲੇ ਨਾ, ਚਾਅ ਚਾਅ ਜੀ ਸ਼ਾਪਿੰਗ ਕਰਾਈ ਜਾਂਦੀ ਆ। ਜਦੋਂ ਆਹ ਬੂਟ ਪਾਏ ਆ ਤੇ ਇਦਾਂ ਲੱਗਦਾ ਕਿ ਵੀ ਬੂਟ ਲੈ ਕੇ ਭੱਜ ਜਾਣਗੇ, ਇੰਨੇ ਸੌਫਟ ਆ, ਇੰਨੇ ਹੌਲੇ ਆ। ਬਟ ਇੱਕ ਨਾਈਕੀ ਨੇ ਨਵਾਂ ਕੱਢਿਆ, ਨਵਾਂ ਲਾਂਚ ਹੋਇਆ ਇਹਨਾਂ ਦਾ ਮਾਡਲ, ਆਪਾਂ ਉਹ ਵੀ ਟਰਾਈ ਕਰਦੇ ਹਾਂ। ਸੋ ਆਹ ਕਲਰ ਵੀ ਸੋਹਣਾ ਐਂਡ ਬਲੈਕ ਐਂਡ ਵਾਈਟ ਵੀ ਇੱਕ ਆਇਆ, ਉਹ ਵੀ ਬਹੁਤ ਘੈਂਟ ਆ। ਜਿਹੜਾ ਵੀਅਰ ਕੀਤਾ ਹੋਇਆ, ਇਹ ਨਵਾਂ ਡਿਜ਼ਾਈਨ ਆਇਆ ਹੋਇਆ ਤੇ ਇਹ ਪੈਰਾਂ ਵਿੱਚ ਪਾ ਕੇ ਬੰਦਾ ਖੜ੍ਹ ਨਹੀਂ ਸਕਦਾ, ਇੱਦਾਂ ਲੱਗਦਾ ਕਿ ਲੰਬੀ ਦੌੜ ਲਾਈਏ, ਇੰਨਾ ਜ਼ਿਆਦਾ ਇਹਨਾਂ ਨੂੰ ਪੈਰਾਂ ਵਿੱਚ ਪਾ ਕੇ ਆਰਾਮ ਆਉਂਦਾ। ਸੋ ਆਪਾਂ ਇਹ ਖਰੀਦੇ ਅੱਜ।
ਬਾਥਰੂਮ ਪੇਪਰ ਤੇ ਫਿਰ ਇਦਾਂ ਨਹੀਂ ਆਉਣਗੇ। ਜੇ ਇਦਾਂ ਫੈਂਸੀ ਇਦਾਂ ਦੇ ਲੈਣੇ, ਇਹਨਾਂ ਦੀਆਂ ਹਰਨ।
ਕਦੇ ਵੀ ਸ਼ਹਿਰ ਜਾਣਾ ਹੋਵੇ ਨਾ, ਇਹਦੇ ਨਾਲ ਨਾ ਜਾਓ। ਨਾ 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 ਨਾ, ਇਹਨੇ ਮਾੜੀ ਚੀਜ਼ ਲੈਣੀ ਹੈ ਤੇ ਨਾ ਇਹਨੇ ਮੈਨੂੰ ਲੈਣ ਦੇਣੀ ਆ।
ਕੀ ਹੋ ਗਿਆ?
ਨਾਲ ਮੇਰੇ ਵੀ ਫੇਲ, ਮੇਰੇ ਪੈਸੇ ਵੀ ਨਾਲ ਹੀ ਲਵਾ ਜਾਂਦੀ ਆ। ਠੀਕ ਆ, ਤੇ ਆਪਣੀ ਬਈ ਸ਼ਾਪਿੰਗ ਹੋ ਗਈ ਆ ਡਨ। ਤੇ ਬੈਗ ਬੂਗ ਲੈ ਲਏ ਆਪਾਂ, ਇੱਕ ਸਾਈਡ ਬੈਗ ਲਿਆ ਵਾ, ਇੱਕ ਹੈਂਡ ਬੈਗ ਲੈ ਲਿਆ।
ਹਮ।
ਤੇ ਨਿੱਕੇ ਨੰਨੇ ਕੰਮ ਸੀਗੇ, ਇਸ ਬੇਬੇ ਨੂੰ ਵੀ ਆਈ ਹੈ ਜੱਸ ਆ ਵੀ ਰਹਿ ਕੇ, ਗਾਵਾਂ ਦੀ ਫੀਡ ਵੀ ਲੈ ਹੀ ਆਈ ਹੁਣ ਛੇਤੀ ਤੇ ਸੈੱਟ ਹੀ ਜਾਈ ਲੈ ਕੇ। ਸੋ ਮਿੱਤਰੋ,
ਮੰਮਾ ਨੇ ਪਹਿਲਾਂ ਹੀ ਇੰਤਜ਼ਾਮ ਕਰ ਲਿਆ ਸਾਰੇ ਕਾਸੇ ਦਾ ਵੀ ਪਹਿਲਾਂ ਹੀ ਕਰ ਲਓ।
ਆਪਾਂ ਲਾਉਣ ਜਾਣਾ ਸ਼ੋਅ ਤੇ ਸ਼ੋਅ ਲਾ ਕੇ ਆਉਣਾ ਵਾਪਸ, ਤੇ ਥੋੜੇ ਜਿਹੇ ਦਿਨ ਹੀ ਆਪਾਂ ਲਾਉਣੇ ਆ ਉੱਥੇ, ਕਿਉਂਕਿ ਫਿਰ ਆਪਣਾ ਇੱਧਰ ਵੀ ਪ੍ਰੋਗਰਾਮ ਆ। ਓਕੇ, ਤੇ ਕਿੱਥੇ ਜਾ ਰਹੇ ਆ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ ਦੱਸਾਂਗੇ। ਸਾਰਿਆਂ ਦਾ ਸਵਾਲ ਆ ਵੀ ਜੱਸ ਕਿੱਥੇ ਚੱਲੇ ਆ, ਨੇੜੇ ਹੀ ਆ, ਤੁਸੀਂ ਵੀ ਜਾ ਸਕਦੇ ਹੋ। ਕੱਲ੍ਹ ਨੂੰ ਦੱਸਦੇ ਆ ਕਿੱਧਰ ਚੱਲੇ ਆ। ਤੁਸੀਂ ਵੇਖਿਓ ਘਰੇ, ਤੁਸੀਂ ਘਰੇ ਬਹਿ ਕੇ ਵੇਖਿਓ ਚੰਗਾ।
ਓਕੇ ਜੀ, ਬਾਏ ਬਾਏ।
ਇਹ ਜੱਸ ਸਿੱਧੂ ਬੀਚ ਤੋਂ ਫੋਟੋਆਂ ਪਾਊ ਘਰੇ ਤੇ WhatsApp ਤੇ ਤੈਨੂੰ, ਤੇ ਲੜੀ ਨਾ ਜਾਈ ਉੱਥੇ ਘਰੇ ਬੈਠ।
ਲੜੂੰਗੀ, ਉਹ ਕੰਮ ਤਾਂ ਮੈਂ ਪਹਿਲਾਂ ਕਰਨਾ।
ਆ ਯੁਵਰਾਜ ਰੋਈ ਜਾਂਦਾ, ਜੱਸ ਛੇਤੀ ਆ ਜਾ, ਆਏ ਆ ਜਾ, ਉਹ ਆ ਜਾ। ਹੈਂ ਮੈਨੂੰ ਮਗਰ ਫੋਨ ਨਹੀਂ।
ਨਹੀਂ, ਅਸੀਂ ਘਰੇ ਮਹਿਫਿਲ ਲਾ ਲੈਣੀ ਆ, ਕੋਈ ਗੱਲ ਨਹੀਂ।
ਸਹੀ ਆ, ਸਾਰੇ ਰਿਸ਼ਤੇਦਾਰਾਂ ਨੇ ਇਕੱਠੇ ਹੋ ਜਾਣਾ ਘਰੇ, ਵੀ ਘਰੇ ਤਾਂ ਹੋਈ ਨਹੀਂ ਰੌਣਕ। ਇਹ ਤੇ ਇੱਕ ਜਣਾ ਚੱਲਿਆ, 10 ਜਣਿਆਂ ਨੇ ਘਰੇ ਆ ਜਾਣਾ।
ਠੀਕ ਆ, ਤੇ ਅੱਜ ਵਾਲੇ ਵਲੌਗ ਦੀ ਹਾਜ਼ਰੀ ਕਰਿਓ ਪ੍ਰਵਾਨ। ਅੱਜ ਇਹਦੇ ਨਾਲ ਮੈਂ ਮੋਗੇ ਜਾਣਾ, ਡਾਈਟਿੰਗ ਡੂਟਿੰਗ ਅੱਜ ਸਾਰੀ ਖੰਦਿਆਂ ਦੀ ਖਰਾਬ ਹੋ ਗਈ ਆ। ਆਹ ਖਵਾਤਾ, ਉਹ ਖਵਾਤਾ, ਖਵਾਤਾ ਰਹਿੰਦਾ, ਕਹਿੰਦਾ ਆਗਰੇ ਦਾ ਪੇਠਾ ਖਵਾਤਾ, ਐਂਡ ਤੇ ਮਿੱਠਾ ਮਿੱਠਾ ਇਹ ਆ। ਦੰਦਾਂ 'ਚ ਹੀ ਵੜ ਗਿਆ ਇੰਨੀ ਖੰਡ ਉਹਦੇ 'ਚ। ਸਿੱਧੂ ਸਾਹਿਬ ਵੀ ਥੱਕ ਗਏ ਆ। ਘਰੋਂ ਐਸ਼ ਨੇ ਫੋਨ ਲਾਤਾ, ਪਾਪਾ ਮੇਰੀਆਂ ਚੱਪਲਾਂ ਟੁੱਟ ਗਈਆਂ। ਲਓ ਜੀ, ਮੈਂ ਕਿਹਾ ਹਾਏ ਕਬੀਲਦਾਰ ਗਈ, ਹੁਣ ਚੱਪਲਾਂ ਵੀ ਮੈਂ ਕਿਹਾ ਲੈ ਕੇ ਦੇ ਹੀ ਚੱਲ ਗਈ ਹੁਣ, ਵੀ ਉਹਨੂੰ ਕਾਹਨੂੰ ਪਿੱਛੇ ਰੱਖਣਾ। ਓਕੇ, ਜਿਹੜੇ ਫਸਟ ਟਾਈਮ ਦੇਖ ਰਹੇ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਲੱਗਦੇ ਆ। ਸਾਡੇ ਫੈਮਿਲੀ ਵਲੌਗ ਹੁੰਦੇ ਨੇ। ਫਿਰ ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ। ਫਿਰ ਕਰਾਂਗੇ ਪੈਕਿੰਗ, ਕਟਿੰਗ ਕੁਟਿੰਗ ਕਰਾਉਣ ਵਾਲੀ ਆ ਤੇ ਕੱਲ ਨੂੰ ਸਾਡੀ ਹੈਗੀ ਆ ਫਲਾਈਟ ਤੇ ਮੇਰੇ ਕੰਮ ਹਜੇ ਬਹੁਤ ਪਏ ਆ ਕਰਨ ਵਾਲੇ। ਓਕੇ, ਤੇ ਮਿਲਦੇ ਆ ਫਿਰ ਕੱਲ ਨੂੰ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਲਵ you ਆ, ਸਤਿ ਸ਼੍ਰੀ ਅਕਾਲ, ਬਾਏ।